ਦੋਸਤੋ ਝੋਟੀ ਤੁਸੀਂ ਦੇਖ ਲਓ ਹਨਾ, ਬਹੁਤ ਹੀ ਚੌੜਾ ਜਿਹੜਾ ਪਿੱਛਾ ਤੁਸੀਂ ਚੈੱਕ ਕਰ ਸਕਦੇ ਹੋ, ਲੇਵੇ ਦੇ ਉੱਤੇ ਨਾੜਾਂ ਮਤਲਬ ਤੁਹਾਨੂੰ ਸਾਫ਼ ਦਿਖਾਈ ਦੇਣਗੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਆਪਾਂ ਤੁਹਾਨੂੰ ਜਿਹੜੇ ਤਿੰਨ ਪਸ਼ੂ, ਤਿੰਨ ਮੱਝਾਂ ਸੂਈਆਂ ਸਵਾਈਆਂ ਜਿਹੜੀਆਂ ਵਿਕਾਊ ਨੇ, ਉਹ ਆਪਾਂ ਤੁਹਾਨੂੰ ਤੋਰ ਕੇ ਤੇ ਡਿਟੇਲ ਲੈ ਕੇ ਦੇਵਾਂਗੇ। ਦੋਸਤੋ ਇੱਕ ਬਾਈ ਕੋਲੇ ਕੱਟੀ ਵਿਕਾਊ ਆ ਸਾਲਕ ਦੀ, ਤੇ ਲੈਣੇ ਆ ਬਾਈ ਤੋਂ ਜਾਣਕਾਰੀ ਕੀ ਨਾਮ ਹੈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਪਹਿਲਾਂ ਤੁਸੀਂ ਆਪਦਾ ਨਾਮ ਦੱਸ ਦਿਓ।
ਮੇਰਾ ਨਾਮ ਜਸਵੀਰ ਸਿੰਘ ਆ ਬਾਈ, ਪਿੰਡ ਸੰਗਤ ਖੁਰਦ ਬਾਈ,
ਠੀਕ ਆ, ਪਿੰਡ ਕਿਹੜਾ ਆ ਜਾਂਦਾ ਬਾਈ? ਸੰਗਤ ਖੁਰਦ ਬਾਈ, ਤੇ ਆਪਣਾ ਜ਼ਿਲ੍ਹਾ ਕਿਹੜਾ ਪੈ ਜਾਂਦਾ?
ਜ਼ਿਲ੍ਹਾ ਬਠਿੰਡਾ ਬਾਈ,
ਠੀਕ ਆ, ਨੇੜੇ ਆਪਣੇ ਤਲਵੰਡੀ ਸਾਬੋ ਹਨਾ ਬਾਈ?
ਤਲਵੰਡੀ ਸਾਬੋ ਬਾਈ, ਪੰਜ ਕਿਲੋਮੀਟਰ ਦੂਰੀ ਆਪਾਂ ਨੂੰ।
ਤੇ ਠੀਕ ਆ, ਤੇ ਨੰਬਰ ਬੋਲ ਦੇ ਬਾਈ ਇੱਕ।
ਨੰਬਰ ਮੇਰਾ ਚੁਰਾਨਵੇਂ ਛੇ ਸੌ ਬਿਆਲੀ ਬਾਈ, ਸਤਵੰਜਾ ਜ਼ੀਰੋ ਇਕੱਤੀ ਬਾਈ, ਇਕੱਤੀ ਬਾਈ।
ਸਤਵੰਜਾ ਜ਼ੀਰੋ ਇਕੱਤੀ। ਦੋਸਤੋ ਇਸ ਘਰ ਜਿਹੜੀ ਹੈਗੀ ਅੱਜ ਆਪਣੀ ਪਹਿਲੀ ਵੀਡੀਓ ਆ, ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਜੋ ਆਪਾਂ ਤੁਹਾਨੂੰ ਜਿਹੜੇ ਬਾਈ ਕੋਲੇ ਜਾਨਵਰ ਆ ਉਹ ਤੋਰ ਕੇ ਦਿਖਾਉਣੇ ਆ। ਦੋਸਤੋ ਬਾਈ ਜਸਵੀਰ, ਜਿਵੇਂ ਆਹ ਪਿੱਛੇ ਮੱਝ ਦਿਸੀ ਜਾਂਦੀ ਹੈ ਜਿਹੜੀ, ਇਹਦੀ ਕੀ ਡਿਟੇਲ ਹੈਗੀ?
ਹਾਂ ਬਾਈ, ਇਹਦੀ ਬਾਈ ਦੂਸਰਾ ਸੂਆ ਸੋਲਾਂ ਪਲੱਸ ਦੁੱਧ ਦਿੱਤਾ ਬਾਈ ਇਹਨੇ।
ਸੋਲਾਂ ਪਲੱਸ ਦਿੱਤਾ ਹੋਇਆ।
ਹਾਂ, ਆਪਣੇ ਪਿੰਡ ਦੀ ਮੱਝ ਆ ਬਾਈ ਇਹ, ਆਪਾਂ ਚੋਈ ਵੀ ਹੋਈ ਹੈ ਪਰ ਇਹ ਕਿਸੇ ਦੇ ਘਰੇ, ਮਾਲਕ ਦੇ ਘਰੇ ਨਾ ਆਪਾਂ ਚੋਈ ਹੋਈ ਹੈ, ਪਰ ਇਹ ਪੂਰੀ ਗਾਰੰਟੀ ਹੈ ਬਾਈ।
ਠੀਕ ਆ, ਅੱਛਾ, ਪੂਰੀ ਗਾਰੰਟੀ ਆ। ਤੇ ਜਿਵੇਂ ਹੁਣ ਤੀਜਾ ਸੂਆ ਗਈ, ਕਿੰਨਾ ਕੁ ਦੁੱਧ ਪਾ ਦੂ ਬਾਈ?
ਹੁਣ ਤੀਸਰਾ ਸੂਆ ਬਾਈ ਇਹ, ਹੁਣ ਬਾਈ ਇਹ ਅਠਾਰਾਂ ਪਲੱਸ ਦੁੱਧ ਪਾਊਗੀ,
ਆਹ ਮੱਝ ਅਠਾਰਾਂ ਪਲੱਸ ਪਾ ਦੂਗੀ।
ਅਠਾਰਾਂ ਪਲੱਸ ਦੁੱਧ ਪਾਊਗੀ ਬਾਈ ਇਹ।
ਠੀਕ ਆ, ਤੇ ਮਗਰ ਕੀ ਇਹਦੇ ਬਈ ਹੁਣ?
ਮਗਰ ਬਾਈ ਇਹਦੇ ਕੱਟੀ ਹੈ, ਪੰਜ ਦਿਨਾਂ ਦੀ ਸੂਈ ਹੈ ਇਹ,
ਪੰਜ ਦਿਨਾਂ ਦੀ ਸੂਈ ਥੱਲੇ ਗਿਆਰਾਂ ਲੀਟਰ ਦੁੱਧ, ਅਠਾਰਾਂ ਪਾ ਦੂਗੀ।
ਗਿਆਰਾਂ ਲੀਟਰ ਦੁੱਧ ਆ ਬਾਈ ਇਹ ਥੱਲੇ। ਹਾਂ ਤਿਆਰ, ਹਾਂ ਅਠਾਰਾਂ ਪਲੱਸ ਦੁੱਧ ਦੇਣਾ ਬਾਈ ਇਹਨੇ।
ਠੀਕ ਆ ਬਾਈ, ਤੋੜ ਕੇ ਦਿਖਾ ਨਾ ਮੱਝ ਫਿਰ। ਦੋਸਤੋ ਮੱਝ ਤੋੜ ਕੇ ਦਿਖਾਉਣੇ ਆਪਾਂ ਤੁਹਾਨੂੰ। ਜਿਹੜੀ ਬਣਤਰ ਹੈ ਤੁਸੀਂ ਚੈੱਕ ਕਰਨੀ ਹੈ ਦੋਸਤੋ, ਸਿੰਗ ਥੋੜਾ ਜਿਹਾ ਜ਼ਰੂਰ ਖੁੱਲਾ ਪਾਉਂਦੀ ਹੈ, ਪਰ ਜਿਹੜੀ ਪਿੱਠ ਪੁੜੇ ਦੀ ਮੱਝ ਹੈ ਨਾ, ਬਹੁਤ ਹੀ ਚੌੜਾ ਜਿਹੜਾ ਪਿੱਛਾ ਤੁਸੀਂ ਚੈੱਕ ਕਰ ਸਕਦੇ ਹੋ। ਲੇਵੇ ਦੀ ਵੀ ਹੈ ਨਾ ਜਿਹੜੀ ਮੱਝ ਤੁਸੀਂ ਦੇਖ ਲਓ, ਸਾਫ਼ ਲੇਵੇ ਦੀ ਬਣਤਰ ਆ। ਤੁਸੀਂ ਥਣਾਂ ਦੀ ਸਜਾਵਟ ਵੀ ਦੇਖ ਲਓ, ਜਿਹੜਾ ਸਾਈਜ਼ ਆ ਥਣਾਂ ਦਾ, ਆਪਾਂ ਨੇੜੇ ਹੋ ਕੇ ਕੈਮਰਾ ਲਾ ਦਈਏ, ਮਿਲਕ ਵੇਨ ਵੀ ਤੁਸੀਂ ਚੈੱਕ ਕਰ ਲਓ। ਬਾਕੀ ਮੱਝ ਆ ਨਾ ਜਿਹੜੀ ਹੈਵੀ weight ਵਾਲੀ ਮੱਝ ਆ ਦੋਸਤੋ, ਤੇ ਦੁੱਧ ਜਿਵੇਂ ਆਪਾਂ ਬਾਈ ਨੇ ਆਖਿਆ ਹਨਾ, ਗਾਰੰਟੀ ਲੈਂਦਾ ਹੁਣ ਗਿਆਰਾਂ ਕਿਲੋ ਦੀ, ਤੇ ਪੀਕ ਲੈਵਲ ਇਹਦਾ ਸਤਾਰਾਂ ਅਠਾਰਾਂ ਕਿਲੋ ਦੁੱਧ ਹੋਊਗਾ ਮੱਝ ਦਾ। ਕਿੰਨਾ ਇਸ ਮੱਝ ਦਾ?
ਮੁੱਲ ਬਾਈ ਇਹਦਾ ਇੱਕ ਪੱਚੀ ਹੈਗਾ।
ਇੱਕ ਪੱਚੀ।
ਹਾਂ ਬਾਈ, ਇੱਕ ਵੀਹ ਦੀ ਦੇ ਦਾਂਗੇ ਬਾਈ ਇਹ।
ਤੇ ਦੇਂਗਾ ਹਾਂ ਨਾ ਇੱਕ ਵੀਹ ਦੀ ਦੇ ਦੇਗਾ।
ਹਾਂ ਬਾਈ, ਚੁਰਾਨਵੇਂ ਛੇ ਸੌ ਬਿਆਲੀ ਬਾਈ, ਸਤਵੰਜਾ ਜ਼ੀਰੋ ਇਕੱਤੀ ਬਾਈ।
ਨੰਬਰ ਬੋਲ ਦੇ ਇੱਕ ਵਾਰੀ। ਠੀਕ ਹੈ, ਠੀਕ ਹੈ। ਲੈ ਵੀ ਆਜੋ ਅਗਲਾ ਪਸ਼ੂ ਦਿਖਾਉਣੇ ਆ ਹੁਣ। ਹਾਂ ਬਾਈ ਜਸਵੀਰ, ਜਿਹੜੀ ਆਪਣੇ ਕੋਲੇ ਆਹ ਮੱਝ ਦਿਸੀ ਜਾਂਦੀ ਹੈ ਸਕਰੀਨ ਦੇ ਉੱਤੇ, ਤੇ ਇਹਦੀ ਕੀ ਡਿਟੇਲ ਹੈਗੀ?
ਹਾਂ ਬਾਈ, ਇਹ ਬਾਈ ਦੂਸਰਾ ਸੂਆ ਗਈ, ਗਿਆਰਾਂ ਲੀਟਰ ਦੁੱਧ ਆ ਬਾਈ ਇਹ ਥੱਲੇ, ਛੇ ਦਿਨਾਂ ਦੀ ਸੂਈ ਆ ਬਾਈ ਇਹ ਹੁਣ,
ਠੀਕ ਆ, ਠੀਕ ਆ, ਗਿਆਰਾਂ ਲੀਟਰ ਦੁੱਧ ਜਮਾ ਡੱਬੇ ਮਰਵਾ ਦੇਗਾ।
ਜਮਾਂ ਡੱਬੇ ਮਾਰਵਾ ਦੁੱਧ ਆ ਬਾਈ ਗਿਆਰਾਂ ਲੀਟਰ ਇਹ ਥੱਲੇ ਹੁਣ।
ਠੀਕ ਆ, ਤੇ ਮਗਰ ਕੀ ਇਹਦੇ?
ਮਗਰ ਬਾਈ ਇਹਦੇ ਕੱਟਾ ਹੈਗਾ।
ਕੱਟਾ।
ਹਾਂ
ਠੀਕ ਆ, ਤੇ ਇੱਕ ਗੱਲ ਹੋਰ ਦੱਸ ਬਾਈ, ਜਿਵੇਂ ਗਿਆਰਾਂ ਲੀਟਰ ਹੁਣ ਤੂੰ ਦੁੱਧ ਤਿਆਰ ਕਹਿਤਾ, ਹਾਂ ਨਾਲ ਹੀ ਹੈ ਨਾ, ਭਲਾ ਦੋ ਟਾਈਮ ਆ ਕੇ ਅਗਲਾ ਚੋਲੇ।
ਹਾਂ ਬਾਈ, ਹਾਂ ਬਾਈ, ਜਮਾਂ ਜੈਸ ਨੋ ਹੋਈ ਆ ਬਾਈ, ਜਦੋਂ ਮਰਜੀ ਬਾਈ ਚਾਰ ਟਾਈਮ ਚੋਲੇ ਭਾਂ ਦੀ ਘਰੇ ਆ ਕੇ ਬਾਈ।
ਠੀਕ ਆ, ਤੇ ਇਹਦਾ ਮੁੱਲ ਕਿੰਨਾ ਕਰਤਾ ਬਾਈ?
ਹਾਂ, ਮੁੱਲ ਬਾਈ ਇਹਦਾ ਪਚਾਨਵੇਂ ਹਜ਼ਾਰ ਹੈਗਾ।
ਹਾਂ ਨਾਲ ਹੀ ਗੱਲ ਦੱਸ ਬਈ।
ਹਾਂ ਨਾਲ ਹੀ ਬਾਈ ਪਚਾਨਵੇਂ ਹਜ਼ਾਰ ਮੁੱਲ ਹੈ ਇਹਦਾ ਬਾਈ।
ਠੀਕ ਹੈ, ਲੈ ਸਾਨੂੰ ਤੋੜ ਕੇ ਦਿਖਾ ਦੇ ਬਾਈ ਹੁਣ।
ਹਾਂ
ਦੋਸਤੋ ਝੋਟੀ ਤੁਸੀਂ ਦੇਖ ਲਓ ਹਨਾ, ਸਿੰਗ ਕੁੰਡਾ ਪਾਉਂਦੀ ਆ, ਸਰੀਰਕ ਬਣਤਰ ਹੈ ਜਿਹੜੀ ਬਹੁਤ ਸੋਹਣੀ ਆ, ਬਰੀਕ ਚਮੜੀ ਵਾਲਾ ਜਿਹੜਾ ਆਪਾਂ ਕਹਿ ਸਕਦੇ ਹਾਂ ਪਸ਼ੂ ਆ। ਤੇ ਥਣਾਂ ਦੀ ਸਜਾਵਟ ਤੁਸੀਂ ਦੇਖ ਲਓ, ਲੇਵੇ ਦੀ ਬਣਾਵਟ ਵੀ ਦੇਖ ਲਓ, ਬਹੁਤ ਸੋਹਣੀ ਆ। ਤੇ ਇੱਕ ਗੱਲ ਹੋਰ ਵੀ ਆ ਹਨਾ, ਬਾਈ ਨੇ ਪੂਰੇ ਸ਼ੌਂਕ ਨਾਲ ਪਸ਼ੂ ਤਿਆਰ ਕੀਤੇ ਆ ਵੀਡੀਓ ਬਣਵਾਉਣ ਵਾਸਤੇ ਸਪੈਸ਼ਲ। ਸਿੰਗਾਂ ਸੁੰਗਾਂ ਦੀ ਤੁਸੀਂ ਚੈੱਕ ਕਰ ਲਓ ਇੱਕ ਵਾਰ ਫੇਰ। ਆਪਾਂ ਜਿਹੜੀ ਹੈਗੀ ਆ ਥੱਲੇ ਤੋਂ ਆਪਾਂ ਜਿਹੜੀ ਮੱਝ ਤੁਹਾਨੂੰ ਦਿਖਾ ਦਿੰਨੇ ਹੈਗੇ। ਤੇ ਬਾਕੀ ਜਿਹੜੀ ਹੈਗੀ ਬਰੀਕ ਹਨਾ, ਬਰੀਕ ਚਮੜੀ ਦੀ ਮੱਝ ਹੈਗੀ ਤੇ ਮਗਰ ਕੱਟਾ ਇਹਦੇ, ਤੇ ਦੁੱਧ ਗਿਆਰਾਂ ਲੀਟਰ ਤਿਆਰ ਆ। ਆਜੋ ਆਪਾਂ ਤੁਹਾਨੂੰ ਜਿਹੜਾ ਅਗਲਾ ਪਸ਼ੂ ਆ ਉਹ ਵੀ ਤੋਰ ਕੇ ਦਿਖਾਉਣੇ ਆ। ਹਾਂ ਬਾਈ ਜਸਵੀਰ, ਜਿਵੇਂ ਆ ਮੱਝ ਖੜੀ ਹੈ ਹਨਾ ਤੇਰੇ ਕੋਲੇ, ਇਹਦੀ ਕੀ ਡਿਟੇਲ ਹੈਗੀ?
ਹਾਂ ਬਾਈ। ਹਾਂ ਬਾਈ, ਇਹਦੀ ਬਾਈ ਸਾਢੇ ਗਿਆਰਾਂ ਲੀਟਰ ਦੁੱਧ ਇਹ ਥੱਲੇ ਤਿਆਰ ਆ ਬਾਈ ਹੁਣ।
ਮਤਲਬ ਗਿਆਰਾਂ ਮੰਨ ਲਗੇ, ਠੀਕ ਆ।
ਗਿਆਰਾਂ ਮੰਨ ਕੇ ਚੱਲ ਬਾਈ। ਹਾਂ ਹਾਂ, ਸੂਆ ਬਾਈ ਤੀਜਾ, ਇਹ ਸੱਤ ਦਿਨਾਂ ਦੀ ਸੂਈ ਹੈ ਬਾਈ, ਮਗਰ ਕੱਟਾ ਇਹਦੇ।
ਤੇ ਸੂਆ ਕਿਹੜਾ ਸੂਈ ਹੋਈ ਹੈ? ਮਗਰ ਕੱਟਾ।
ਹਾਂ ਬਾਈ,
ਤੇ ਮਤਲਬ ਤੇਰਾਂ ਚੌਦਾਂ ਕਿਲੋ ਦੁੱਧ ਪਾ ਦੂਗੀ?
ਇਹ ਬਾਈ ਚੌਦਾਂ ਪਲੱਸ ਦੁੱਧ ਦੇਊਗੀ।
ਮਤਲਬ ਚੌਦਾਂ ਤਾਂ ਹਾਂ ਨਾ ਆਗੀ,
ਹਾਂ ਨਾ ਗਈ, ਹਾਂ ਥੋੜੀ ਜਿਹੀ ਹਾਈਟ ਛੋਟੀ ਹੈ ਪਰ ਦੁੱਧ ਨੂੰ ਬਹੁਤ ਖਰੀ ਹੈ ਬਾਈ ਮੈਂ।
ਦੁੱਧ ਨੂੰ ਖਰੀ ਆ।
ਹਾਂ ਬਾਈ।
ਸਾਨੂੰ ਹੁਣ ਨਾ ਤੋੜ ਕੇ ਦਿਖਾ ਦੇ। ਲੈ ਵੀ ਦੋਸਤੋ ਨਾ ਮੱਝ ਮੈਂ ਵੀ ਦੇਖੀ ਆ ਪਹਿਲਾਂ ਹਨਾ, ਵੀ ਮਿਲਕ ਵੇਨ ਇਹਦੀ ਲੇਵੇ ਦੇ ਉੱਤੇ ਨਾੜਾਂ ਮਤਲਬ ਤੁਹਾਨੂੰ ਸਾਫ਼ ਦਿਖਾਈ ਦੇਣਗੀਆਂ। ਇਹ ਆਹ ਦੇਖ ਲਓ ਤੁਸੀਂ, ਲੇਵਾ ਚੈੱਕ ਕਰ ਲਓ, ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ। ਬਾਕੀ ਜਿਵੇਂ ਆਪਾਂ ਕਹਿ ਦਈਏ ਵੀ ਜਿਹੜਾ ਹੁੰਦਾ ਨਾ ਪਸ਼ੂ ਦੀ ਚਮੜੀ ਬਰੀਕ, ਉਹ ਦੁੱਧ ਵੱਧ ਦਿੰਦੀ ਹੁੰਦੀ ਹੈ, ਤੇ ਉਹ ਗੱਲ ਇਹ ਮੱਝ ਸਾਬਤ ਕਰ ਦੂ ਦੋਸਤੋ। ਇਹ ਆ ਇੱਕ ਵਾਰੀ ਖੜਾ ਲਾ ਵੀ ਮਾੜੀ ਜੀ, ਇਹ ਲੇਵੇ ਦੇ ਆਪਾਂ ਨਾ ਕੋਲੇ ਲਾ ਦਈਏ ਕੈਮਰਾ, ਤੁਸੀਂ ਆਹ ਚੈੱਕ ਕਰ ਲਓ ਦੋਸਤੋ। ਤੇ ਤੋਰ ਦੇ ਬਈ, ਤੋਰ ਦੇ। ਇਹ ਵੀ ਮੱਝ ਹੈ ਜਿਹੜੀ ਦੋਸਤੋ ਦੁੱਧ ਵਾਲੀ ਹੈ। ਤੇ ਬਾਕੀ ਹੁਣ ਜਸਵੀਰ ਬਾਈ ਆਪਾਂ ਇਹਦਾ ਗੱਲ ਕਰੀਏ ਜਿਵੇਂ ਹਨਾ, ਖੜਾ ਲਾ
ਹਾਂ ਬਾਈ,
ਵੀ ਰੇਟ ਕਿੰਨਾ ਇਹਦਾ?
ਰੇਟ ਬਾਈ ਇਹਦਾ ਪਚੱਤਰ ਹਜ਼ਾਰ ਆ ਫਿਕਸ ਬਸ।
ਪਚੱਤਰ ਹਜ਼ਾਰ ਫਿਕਸ, ਮਾਨਤਾਨ ਹੋ ਜੂ,
ਹਾਂ ਬਾਈ ਹਾਂ, ਹੋ ਜੂ ਬਾਈ, ਹਜ਼ਾਰ ਦੋ ਹਜ਼ਾਰ ਦਾ ਮਾਨਤਾਨ ਤਾਂ ਹੋ ਜੂਗਾ, ਕੋਈ ਗੱਲ ਨਹੀਂ, ਕਰ ਦਾਂਗੇ ਕਰ ਦਾਂਗੇ ਬਾਈ।
ਹਜ਼ਾਰ ਦੋ ਹਜ਼ਾਰ ਕਰ ਦੇਗਾ। ਲੈ ਵੀ ਦੋਸਤੋ ਆਪਾਂ ਮਾਨਤਾਨ ਵੀ ਕਰਾ ਲਿਆ ਬਾਈ ਤੋਂ, ਤੇ ਪਚੱਤਰ ਹਜ਼ਾਰ ਮੁੱਲ ਕਰਦਾ ਬਾਈ, ਹਜ਼ਾਰ ਦੋ ਹਜ਼ਾਰ ਮਾਨਤਾਨ ਕਰ। ਬਾਈ ਜਸਵੀਰ ਜਿਵੇਂ ਆਹ ਕੱਟੀ ਆ ਗਈ ਹਨਾ, ਤੇ ਕਿੰਨੇ ਕੁ ਚਿਰ ਦੀ ਇਹਦੀ ਉਮਰ ਕਿੰਨੀ ਹੋ ਗਈ?
ਹਾਂ ਬਾਈ, ਇਹ ਬਾਈ ਤੇਰਾਂ ਕੁ ਮਹੀਨਿਆਂ ਦੀ ਹੈ ਬਾਈ।
ਤੇਰਾਂ ਮਹੀਨਿਆਂ ਦੀ, ਠੀਕ ਆ।
ਹਾਂ,
ਤੇ ਕੀ ਮੁੱਲ ਕਰਤਾ ਇਹਦਾ,
ਇਹਦਾ ਮੁੱਲ ਬਾਈ ਅਠਾਰਾਂ ਹਜ਼ਾਰ ਹੈ
ਦੇਂਗਾ ਕਿੰਨੇ ਦੀ?
ਬਸ, ਅਠਾਰਾਂ ਹਜ਼ਾਰ ਦੀ ਦੇਣੀ ਹੈ ਬਾਈ, ਕੋਈ ਮਾਨਤਾ ਨਹੀਂ ਹੋਊਗਾ ਇਹਦੇ ਵਿੱਚੋਂ, ਬੜਾ ਫਰਕ ਨਹੀਂ।
ਠੀਕ ਹੈ। ਤੇ ਜਿਵੇਂ ਤੂੰ ਪਹਿਲਾਂ ਦੱਸਦਾ ਸੀ ਵੀ ਇਹਦੀ ਮਾਂ ਹੈਗੀ,
ਹਾਂ ਬਾਈ, ਇਹਦੀ ਮਾਂ ਆ ਗਈ,
ਅੱਛਾ ਦੇਖ ਲਓ ਦੋਸਤੋ ਇਹਦੀ ਮਾਂ ਜਿਹੜੀ ਹੈ ਨਾ ਇਹਦੇ ਕੋਲੇ ਖੜੀ ਹੈ, ਸੋਲਾਂ ਪਲੱਸ ਦੁੱਧ ਹੈਗਾ ਇਹਦੇ ਥੱਲੇ, ਠੀਕ ਆ।
ਸੋਲਾਂ ਪਲੱਸ ਦੁੱਧ ਆ ਬਾਈ ਇਹ ਥੱਲੇ। ਹਾਂ ਬਾਈ ਹਾਂ, ਪਹਿਲਣ ਦੀ ਇਹ ਕੱਟੀ ਹੈ ਬਾਈ, ਦੂਜੇ ਸੂਏ ਦੀ ਇਹਦੀ ਕੱਟੀ ਉਹ ਖੜੀ ਹੈ ਬਾਈ।
ਦੂਜੇ ਸੂਏ ਦੀ ਕੱਟੀ ਵੀ ਦਿਖਾ ਦਈਏ ਆਪਾਂ। ਲੈ ਇਹ ਦੋਸਤੋ ਆਹ ਦੇਖ ਲਓ ਦੂਜੇ ਸੂਏ ਦੀ ਕੱਟੀ। ਤੇ ਹੁਣ ਜਿਵੇਂ ਬਾਈ ਮੈਨੂੰ ਐਂ ਦੱਸ ਵੀ ਮੁੱਲ ਤਾਂ ਤੈਂ ਕਰਤਾ, ਤੇ ਇਹਦਾ ਰਿਕਾਰਡ ਪਤਾ ਤੈਨੂੰ ਕੀ ਵੀ ਮਤਲਬ ਕਿਹੜੇ
ਹਾਂ ਬਾਈ ਹਾਂ, ਇਹ ਬਾਈ ਸਰਕਾਰੀ ਸੀਮਨ ਦੀ ਹੈ ਇਹ।
ਇਹ ਕੱਟੀ ਸਰਕਾਰੀ ਸੀਮਨ ਦੀ ਆ?
ਹਾਂ ਹਾਂ, ਸਰਕਾਰੀ ਸੀਮਨ ਦੀ ਹੈ ਬਾਈ, ਆਪਾਂ ਨੂੰ ਟੀਕੇ ਦਾ ਨਹੀਂ ਪਤਾ ਵੀ ਕਿਹੜੇ ਟੀਕੇ ਦੀ।
ਠੀਕ ਆ ਠੀਕ ਆ ਠੀਕ ਹੈ।
ਹਾਂ ਬਾਈ ਹਾਂ,
ਲੈ ਵੀ ਦੋਸਤੋ ਆਜੋ।
ਹਾਂ ਵੀ ਦੋਸਤੋ, ਆਪਾਂ ਲਾਸਟ ਤੇ ਬਾਈ ਜਸਵੀਰ ਨਾਲ ਇੱਕ ਵਾਰ ਫੇਰ ਗੱਲ ਕਰਵਾਉਣੇ ਆ ਤੁਹਾਡੀ। ਬਾਈ ਜਸਵੀਰ, ਦੇਖ ਹਨਾ, ਦੁਨੀਆ ਤੇ ਬਾਰ-ਬਾਰ ਨਹੀਂ ਆਉਣਾ, ਇੱਕ ਵਾਰ ਆਉਣਾ।
ਹਾਂ ਬਾਈ, ਨਹੀਂ ਆਉਣਾ ਬਾਈ, ਨਹੀਂ ਆਉਣਾ।
ਜਿੰਨੀ ਡਿਟੇਲ ਦੱਸੀ ਹੈ ਜਮਾ ਇਨ ਬਿਨ ਸਹੀ ਹੈ, ਵੀ ਜਿਹੜਾ ਕੋਈ ਵੀਰ ਦੇਖ ਕੇ ਵੀਡੀਓ ਆਉਂਦਾ ਉਹਦੀ ਤਸੱਲੀ ਪੂਰੀ ਕਰਾਏਗਾ।
ਹਾਂ ਬਾਈ, ਜਮਾ ਸਹੀ ਹੈ ਬਾਈ, ਪੂਰੀ ਤਸੱਲੀ ਕਰਵਾਵਾਂ ਬਾਈ, ਰਹਿਣ ਦਾ ਪ੍ਰਬੰਧ ਵੀ ਹੈ ਉਹਦੇ ਵਾਸਤੇ ਖਾਸ।
ਠੀਕ ਆ। ਲੈ ਵੀ ਦੋਸਤ,
ਹਾਂ, ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ ਬਾਈ, ਪੂਰੀ ਤਸੱਲੀ ਕਰਕੇ ਆਪਦੀ ਫੇਰ ਲੈ ਕੇ ਜਾਵੇ।
ਫੇਰ ਲੈ ਕੇ ਜਾਵੇ।
ਹਾਂ ਬਾਈ,
ਤੇ ਜਸਵੀਰ, ਇੱਕ ਵਾਰੀ ਫੇਰ ਨੰਬਰ ਦੱਸ ਦੇ ਤੂੰ।
ਨੰਬਰ ਬਾਈ ਚੁਰਾਨਵੇਂ ਛੇ ਸੌ ਬਿਆਲੀ ਸਤਵੰਜਾ ਜ਼ੀਰੋ ਇਕੱਤੀ ਬਾਈ।
ਠੀਕ ਹੈ। ਲੈ ਵੀ ਦੋਸਤੋ, ਲਾਸਟ ਦੇ ਉੱਤੇ ਆਪਾਂ ਫੇਰ ਇਹੀ ਗੱਲ ਕਹਾਂਗੇ ਤੁਹਾਨੂੰ, ਜੇ ਕੋਈ ਵੀਰ ਭਾਈ ਆਉਂਦਾ ਹਨਾ, ਬਾਈ ਕੋਲੇ ਰਹਿ ਵੀ ਸਕਦਾ ਹੈ। ਤਿੰਨੇ ਦੇ ਤਿੰਨੇ ਪਸ਼ੂ ਆ ਜਿਹੜੇ ਚੰਗੇ ਨੇ, ਦੁੱਧ ਦੀ ਜਿਵੇਂ ਕੁਆਲਿਟੀ ਦੱਸੀ ਹੈ, ਜਿੰਨੀ ਕੁ ਦੱਸੀ ਆ, ਕਿੰਨੇ ਕਿਲੋ ਲੀਟਰ ਉਹਨੇ ਬਾਈ ਆਪਾਂ ਨੂੰ ਤੋਲ ਕੇ ਜੇ ਕੋਈ ਬੰਦਾ ਇੱਥੇ ਆਉਂਦਾ ਤੇ ਉਹਨੂੰ ਦੇਊਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਕਿਵੇਂ ਲੱਗੀ ਲਾਈਕ ਤੇ ਕਮੈਂਟ ਜ਼ਰੂਰ ਕਰਿਓ, ਤੇ ਆਪਣੇ ਚੈਨਲ ਨੂੰ YouTube ਵਾਲੇ ਨੂੰ ਵੀ ਸਬਸਕ੍ਰਾਈਬ ਕਰ ਲਿਓ ਤੇ ਪੇਜ ਨੂੰ ਆਪਣੇ ਨੂੰ ਫੋਲੋ ਕਰ ਲਿਓ। ਧੰਨਵਾਦ ਦੋਸਤੋ।